ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਅਗਰ ਕਿਸੇ ਸਟੂਡੈਂਟ ਨੇ ਫੋਰਨ ਕੰਟਰੀ ਜਾਣਾ ਹੋਵੇ ਤਾਂ ਬੱਚੇ ਨੂੰ ਪਲੱਸ 2 ਤੋਂ ਬਾਅਦ ਕਾਲਜ ਜੁਆਇਨ ਕਰਨਾ ਚਾਹੀਦਾ ਹੈ ਜਾਂ ਫਿਰ ਆਈਟੀ ਦਾ ਕੋਰਸ ਕਰਨ ਤੋਂ ਬਾਅਦ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਮੋਸਟਲੀ ਸਾਰੇ ਵੱਖ-ਵੱਖ ਜਿਹੜੇ ਦੇਸ਼ ਨੇ ਉਹਨਾਂ ਦੇ ਵਿੱਚ ਜਿੰਨੇ ਵੀ ਬੱਚੇ ਜਾ ਰਹੇ ਨੇ ਉਹ ਸਾਰੇ ਮੋਸਟਲੀ ਪਲਸ 2 ਪਾਸ ਕਰਕੇ ਜਾ ਰਹੇ ਨੇ ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਰੀਆਂ ਕੰਟਰੀਜ਼ ਦੇ ਵਿੱਚ ਹੀ ਕੰਸਟਰਕਸ਼ਨ ਵਰਕਰ ਦੀ ਘਾਟ ਹੈ ਸੋ ਜਿਹੜੇ ਕੰਸਟਰਕਸ਼ਨ ਵਰਕਰ ਦੀ ਘਾਟ ਹੈ ਇਹਨਾਂ ਨੂੰ ਸਿਰਫ ਆਈਟੀਆਈ ਦੇ ਸਟੂਡੈਂਟ ਹੀ ਪੂਰਾ ਕਰ ਸਕਦੇ ਨੇ ਕਿਉਂਕਿ ਕੰਸਟਰਕਸ਼ਨ ਵਰਕਰ ਦੇ ਅੰਡਰ ਇਲੈਕਟ੍ਰੀਸ਼ੀਅਨ ਕਾਰਪੇਂਟਰ ਪਲੰਬਰ ਵੈਲਡਰ ਟਰੱਕ ਮਕੈਨਿਕ ਕਾਰ ਮਕੈਨਿਕ ਡੀਜ਼ਲ ਮਕੈਨਿਕ ਮਿਸਤਰੀ ਅਤੇ ਬਾਰ ਬਾਈਂਡਰ ਵਗੈਰਾ ਆ ਜਾਂਦੇ ਨੇ ਇਹਨਾਂ ਸਾਰਿਆਂ ਦੀ ਬਾਹਰਲੇ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਕਮੀ ਹੈ ਅਤੇ ਇਹ ਸਾਰੇ ਕੋਰਸ ਭਾਰਤ ਦੇ ਵਿੱਚ ਆਈਟੀਆਈ ਦੇ ਅੰਡਰ ਕਰਵਾਏ ਜਾਂਦੇ ਨੇ ਇਨਾਂ ਕੋਰਸਾਂ ਦੇ ਵਿੱਚ ਲੜਕੇ ਤੇ ਲੜਕੀਆਂ ਦੋਨਾਂ ਦਾ ਬਰਾਬਰ ਦਰਜਾ ਹੁੰਦਾ ਹੈ ਉਹਨਾਂ ਨੂੰ ਬਰਾਬਰ ਦੀ ਤਨਖਾਹ ਮਿਲਦੀ ਹੈ ਮਾਡਰਨ ਟਾਈਮ ਦੇ ਵਿੱਚ ਕੀ ਹੈ ਜੋ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚ ਮਸ਼ੀਨਰੀ ਨਾਲ ਕੀਤਾ ਜਾਂਦਾ ਹੱਥਾਂ ਨਾਲ ਕਿਸੇ ਤਰ੍ਹਾਂ ਦਾ ਕੰਮ ਨਹੀਂ ਕੀਤਾ ਜਾਂਦਾ ਸੋ ਇਹ ਦਾ ਕੰਮ ਹੈ ਇਹ ਲੜਕੀਆਂ ਦੇ ਨਾਲ-ਨਾਲ ਲੜਕੀਆਂ ਵੀ ਆਸਾਨੀ ਨਾਲ ਕਰ ਸਕਦੀਆਂ ਨੇ ਮੀਨਸ ਕਿ ਅਗਰ ਕੁੜੀਆਂ ਵੀ ਕੋਰਸੇ ਕਰਨਾ ਚਾਹੁੰਨ ਤਾਂ ਕੁੜੀਆਂ ਵੀ ਹੁਣ ਇਸ ਟਾਈਮ ਕਰ ਰਹੀਆਂ ਨੇ ਇੱਕ ਕੋਰਸ ਮਕੈਨਿਕ ਡੀਜ਼ਲ ਦਾ ਜਾਂ ਵੈਲਡਰ ਦਾ ਪਲੰਬਰ ਦਾ ਸਾਰੇ ਸਾਰੇ ਕੋਰਸ ਕਰਕੇ ਕੁੜੀਆਂ ਵੀ ਬਾਹਰ ਜਾ ਸਕਦੀਆਂ ਕੰਸਟਰਕਸ਼ਨ ਵਰਕਰ ਦੀ ਤਨਖਾਹ ਹੈ ਉਹ ਆਫਸਰ ਦੇ ਨਾਲੋਂ ਜ਼ਿਆਦਾ ਹੁੰਦੀ ਹੈ ਵੈਸਟਰਨ ਕੰਟਰੀ ਦੇ ਵਿੱਚ ਪੱਕੇ ਹੋਣ ਦੇ ਵਿੱਚ ਤੁਹਾਨੂੰ ਇਹਦੇ ਨਾਲ ਫਾਇਦਾ ਮਿਲਦਾ ਹੈ ਮਤਲਬ ਕਿ ਆਮ ਲੋਕਾਂ ਦੇ ਨਾਲੋਂ ਤੁਸੀਂ ਬਹੁਤ ਜਲਦੀ ਆਸਾਨੀ ਨਾਲ ਪੱਕੇ ਹੋ ਸਕਦੇ ਹੋ ਕੁਝ ਸਾਲਾਂ ਵਿੱਚ ਤੁਸੀਂ ਵਧੀਆ ਇਨਕਮ ਪ੍ਰਾਪਤ ਕਰ ਸਕਦੇ ਹੋ ਜੇਕਰ ਕਾਲਜ ਦੇ ਵਿੱਚ ਤੁਸੀਂ ਬੀਏ ਕਰੋਗੇ ਤਾਂ ਨੌਕਰੀ ਦੇ ਚਾਂਸ ਘੱਟ ਨੇ ਤੇ ਜੇਕਰ ਆਈਡੀ ਕੀਤੀ ਹੋਏਗੀ ਤਾਂ ਭਾਰਤ ਦੇ ਵਿੱਚ ਵੀ ਤੁਸੀਂ ਸਰਕਾਰੀ ਜਾਂ ਅਰਧ ਸਰਕਾਰੀ ਨੌਕਰੀ ਆਸਾਨੀ ਨਾਲ ਪ੍ਰਾਪਤ ਕਰ ਸਕਦੇ ਹੋ ਪਰੇ ਧਿਆਨ ਰੱਖੋ ਕਿ ਜਿਹੜੀ ਵੀ ਆਈਡੀ ਤੁਸੀਂ ਕਰਨੀ ਹੈ ਜਿਹੜਾ ਵੀ ਟ੍ਰੇਡ ਦਾ ਕੋਰਸ ਤੁਸੀਂ ਕਰਨਾ ਹੈ ਉਹ ਤੁਹਾਡੇ ਤੁਹਾਡਾ ਉਹਦੇ ਵਿੱਚ ਇੰਟਰਸਟ ਹੋਣਾ ਚਾਹੀਦਾ ਹੈ ਆਪਣੇ ਇੰਟਰਸਟ ਦੇ ਅਕੋਰਡਿੰਗਲੀ ਹੀ ਤੁਸੀਂ ਐਡਮਿਸ਼ਨ ਲਓ ਜ਼ਿਆਦਾ ਜਾਣਕਾਰੀ ਲੈਣ ਦੇ ਲਈ ਤੁਸੀਂ 9815201148 98882 95000 ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ ਤੇ ਜਾਣਕਾਰੀ ਲੈ ਸਕਦੇ ਹੋ ਥੈਂਕ ਯੂ